ਆਈਪੀਐਸ ਅਫਸਰ। ਫਿਰ ਇਹਨਾਂ ਨੂੰ ਅਰ- ਅਰਵਿੰਦ ਕੇਜਰੀਵਾਲ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਰਿਪੀਟ ਕਰਨ ਦੀ ਲੋੜ ਨਹੀਂ, ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਹਾ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ, ਔਰ ਇਸ਼ਾਰਤਨ ਇਹ ਕਿਹਾ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਿਰਾਜਮਾਨ ਕਰਾਉਣਗੇ। ਬਿਰਾਜਮਾਨ ਤਾਂ ਕੀ ਕਰਾਉਣਾ ਸੀਗਾ, ਪਿਛਲੇ ਢਾਈ ਤਿੰਨ ਸਾਢੇ ਤਿੰਨ ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ। ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ, ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ, ਜਿਵੇਂ ਕਿ ਆ ਜਿਹੜੇ ਇਕਾਨਵੇਂ ਬਾਨਵੇਂ ਬੰਧੂਆ ਮਜ਼ਦੂਰ ਮੈਂ ਕਹਿੰਨਾ, ਤੇ ਇਹਨਾਂ ਦਾ ਇਹਨਾਂ ਨੂੰ ਵੀ ਵਜ਼ਾਰਤ ਮਿਲ ਸਕਦੀ ਸੀ, ਇਹਨਾਂ ਦਾ ਵੀ ਟੌਰ ਟੱਪਾ ਬਣ ਸਕਦਾ ਸੀ। ਬਟ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ। ਔਰ ਗਵਰਨਮੈਂਟ ਨੂੰ ਸਵਾਲ ਇਹ ਨਹੀਂ ਹੁੰਦਾ ਕਿ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ, ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਇਹ ਅਰਵਿੰਦ ਕੇਜਰੀਵਾਲ ਨੂੰ ਪਰਸਨਲੀ ਵੀ ਮਿਲੇ ਆ, ਭਗਵੰਤ ਮਾਨ ਨੂੰ ਵੀ ਅਹ, ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆਹ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ। ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ। ਮੈਂ ਇੱਕ ਦਿਨ ਦੇਖ ਰਿਹਾ ਸੀ ਇਹਨਾਂ ਦੇ ਇੰਟਰਵਿਊ, ਇੱਕ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਕੋਲ ਆ। ਮੈਨੂੰ ਲੱਗਦਾ ਹੁਣ ਨੱਬੇ ਪਰਸੈਂਟ ਆਮ ਆਦਮੀ ਪਾਰਟੀ ਦੇ ਐਮਐਲਏਜ਼ ਤੇ ਮਿਨਿਸਟਰਸ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ, ਪੜ੍ਹਨਾ ਤਾਂ ਕੀ ਸੀਗਾ। ਔਰ ਅ, ਮੇਰਾ ਖਿਆਲ ਹੈ ਕਿ ਅ, ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਨਹੀਂ, ਧਾੜਵੀਆਂ ਨੇ ਕੱਢਿਆ ਵਾ। ਅੱਜ ਤੁਸੀਂ ਦੇਖੋ ਗੌਰ ਨਾਲ, ਕੇਅਰਫੁਲੀ, ਆਮ ਆਦਮੀ ਪਾਰਟੀ ਵਿੱਚ ਕੌਣ ਲੋਕ ਨੇ? ਇਹਨਾਂ ਦੇ ਐਮਐਲਏਜ਼ ਜਾਂ ਉਹ ਅਕਾਲੀ ਦਲ ਦੇ ਨਕਾਰੇ ਹੋਏ ਬੰਦੇ ਸੀਗੇ, ਜਾਂ ਉਹ ਕਾਂਗਰਸ ਦੇ ਨਕਾਰੇ ਹੋਏ ਬੰਦੇ ਆ, ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ, ਉਹ ਸਾਰੇ ਇਹਨਾਂ ਨੇ ਚੱਕ ਲਏ। ਮੇਰੇ ਖਿਆਲ ਹੈ ਕਿ ਇਕੱਲੇ ਐਮਐਲਏਜ਼ ਦਾ ਐਨਾਲਿਸਿਸ ਕਰੋਗੇ, more than fifty percent of M L As are they do not belong to the Aam Aadmi Party ideology. ਔਰ ਪੋਸਟ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਤਾਂ ਹਨੇਰੀ ਲਿਆਤੀ ਆ ਸਾਰੇ ਨੇ। ਸਾਰੇ M L As indulging in rampant corruption, ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਤੇ ਕੈਪਚਰ ਹੋ ਗਏ। ਸਾਰੇ ਐਮਐਲਏਜ਼ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ। ਆ ਮੇਰਾ ਖਿਆਲ ਆ ਕਿ ਚਾਰ ਚਾਰ, ਤਿੰਨ ਤਿੰਨ, ਪੰਜ ਪੰਜ, ਛੇ ਛੇ ਕਿੱਲਿਆਂ 'ਚ ਫਾਰਮ ਹਾਊਸ ਬਣ ਰਹੇ ਨੇ। ਜਿਹੜਾ ਇੱਕ ਉਹ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ, whatever his name is, ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿੱਲੇ ਵਿੱਚ ਅ, ਬਣਾ ਰਿਹਾ ਵਾ। ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜਿਹੇ ਬੰਦੇ, ਅਸੀਂ ਪੈਂਚਰਾਂ ਵਾਲੇ ਬੰਦੇ, ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ, ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ। ਪਰ ਹੁਣ ਤਾਂ ਉਹ ਖਾਸ ਹੋ ਗਏ ਨੇ। ਹੁਣ ਇਹਨਾਂ ਦਾ ਇੱਕ ਆਦਮੀ ਅਹ, ਮੈਨੂੰ ਆਊਟ ਆਫ the blue ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ, ਤੇ ਉਹ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਵਾਂ। ਸਮਝ ਗਏ ਨਾ? ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ, ਮੈਂ ਤਾਂ ਡੇਢ ਸੌ ਕਿੱਲੇ ਦਾ ਮਾਲਕ ਹਾਂ। ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ, ਬੇਸਿਕਲੀ ਇਹਨਾਂ ਨੇ ਆਪਣੇ ਸਾਰੀ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ, ਵਿੱਚੇ ਕੇਜਰੀਵਾਲ ਨੇ ਟੰਗਤਾ, ਵਿੱਚੇ ਹੀ ਭਗਵੰਤ ਮਾਨ ਨੇ, ਵਿੱਚੇ ਹੀ ਸਿਸੋਡੀਏ ਨੇ। ਔਰ ਅੱਜ ਇਹ ਜਿੰਨਾ ਮਰਜ਼ੀ ਕਹੀ ਜਾਣ, ਦੂਜਿਆਂ ਨੂੰ ਤੇ ਉਂਗਲਾਂ ਉਠਾਈ ਜਾਂਦੇ ਕਿ ਆਹ ਵੀ ਡਰੱਗ ਮਾਫੀਆ, ਆਹ ਭ੍ਰਿਸ਼ਟ ਮਾ- ਬੰਦਾ, ਇਹ ਫਲਾਨਾ, ਅਸੀਂ ਐਂ ਕਰ ਦਿਆਂਗੇ। ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਹੈ ਕਿ ਇਹਨਾਂ ਤੇ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰਜੇਸ ਨੇ, ਚਾਰਜ ਸ਼ੀਟ ਅਦਾਲਤਾਂ 'ਚ ਨੇ, ਡੇਢ ਡੇਢ ਸਾਲ ਅ, ਜੇਲ੍ਹਾਂ 'ਚ ਰਹਿ ਕੇ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ। Is this not corruption? And Kejriwal and others ਜਿਹੜੇ ਦੂਜਿਆਂ ਨੂੰ ਕਹਿੰਦੇ drug mafia, they are accused of liquor scandal. ਕੀ ਸ਼ਰਾਬ ਡਰੱਗ ਨਹੀਂਗਾ? ਜਿਹੋ ਜਿਹਾ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ, ਉਦਾਂ ਦੇ ਡਰੱਗ ਮਾਫੀਆ ਹੈ। ਔਰ ਦੋ ਹਜ਼ਾਰ ਕਰੋੜ ਦਾ ਹੁਣ ਕਲਾਸਰੂਮ ਘੁਟਾਲਾ ਨਿਕਲਿਆ ਨਵਾਂ, ਉਹਦੇ ਚ ਏਸੀਬੀ ਨੇ ਆਲਰੇਡੀ ਇਹਨਾਂ ਨੂੰ, ਸਿਸੋਡੀਆ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਭੁਗਤਣਾ ਪਵੇਗਾ। Probably E D has also taken cognizance of that. So where is Aam Aadmi Party standing? ਇਸ ਕਰਕੇ ਮੈਂ ਸਮਝਦਾ ਕਿ ਜੋ ਕੁਝ ਇਹਨਾਂ ਨਾਲ ਹੋਇਆ, ਮੈਂ ਇਹਨਾਂ ਨਾਲ ਮਿਲਣ ਵਾਸਤੇ, ਇਹਨਾਂ ਨਾਲ ਹਮਦਰਦੀ ਕਰਨ ਪਹੁੰਚਾ।
ਸਾਹਿਬ, ਕੀ ਲੱਗਦਾ ਹੈ, ਕਿਉਂ ਨਿਸ਼ਾਨਾ ਬਣਾਇਆ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ?
ਸਿਰਫ ਅ, ਸੱਚ ਬੋਲਣ ਦਾ। ਜਿਹੜਾ ਵੀ ਪੰਜਾਬ 'ਚ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਆ, ਚਾਹੇ ਕੋਈ ਸਾ- ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਅ, ਇਸ ਤਰ੍ਹਾਂ ਕੱਢਿਆ, ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਅ, ਖੜਾ ਕੀਤਾ, ਪ੍ਰਸ਼ਾਂਤ ਅ, ਭੂਸ਼ਣ ਵਰਗਿਆਂ ਨੇ, ਜਿਨ੍ਹਾਂ ਨੇ ਮੇਰੇ ਖਿਆਲ ਸ਼ਾਇਦ ਆਫੀਸ਼ੀਅਲ ਡੋਨੇਸ਼ਨ ਕੀਤੀ ਚਾਰ ਪੰਜ ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ, ਉਹਨਾਂ ਨੂੰ ਨਹੀਂ ਬਖਸ਼ਿਆ ਗਿਆ।
ਤੁਹਾਡੇ ਨਾਲ ਵੀ ਹੋਇਆ ਜੀ? ਤੁਹਾਡੇ ਤੋਂ ਸਟਾਰਟਿੰਗ
ਮਿਸਟਰ ਯਾਦਵ, ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ, ਉਹਨੂੰ ਨਹੀਂ ਬਖਸ਼ਿਆ ਗਿਆ। ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ।